ਪਰ ਵੇਸਵਾ ਦਾ ਇੱਕ ਬੜਾ ਚੰਗਾ ਗੁਣ। ਕਹਿੰਦਾ, ਗਿਆਨੀ ਜੀ ਕਿਵੇਂ? ਵਿਦਿਆਰਥੀ ਕਹਿੰਦਾ, ਗਿਆਨੀ ਜੀ ਕਿਵੇਂ? ਮੈਂ ਕਿਹਾ ਵੀ ਆਪਾਂ ਹਜ਼ਾਰਾਂ ਔਗਣ ਕਰਕੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਲੇਕਿਨ ਵੇਸਵਾ ਨੇ ਆਪਣੇ ਬੂਹੇ ਅੱਗੇ ਲਿਖਿਆ ਕਿ ਮੈਂ ਵੇਸਵਾ ਹਾਂ। ਗੰਦੇ ਬੰਦੇ ਉਹਦੇ ਕੋਲ ਗਏ, ਉਹਨੂੰ ਗੰਦਿਆਂ ਕੀਤਾ, ਲੇਕਿਨ ਉਹ ਕਿਸੇ ਦੇ ਕੋਲ ਚੱਲ ਕੇ ਨਹੀਂ ਗਈ। ਵੇਸਵਾ ਨੇ ਆਪਣਾ ਸਟੈਂਡ ਰੱਖਿਆ, ਉਹ ਆਪਣੇ ਘਰ ਰਹਿੰਦੀ ਹੈ। ਗੰਦੇ ਬੰਦੇ ਗਏ ਤੇ ਉਹਦੇ ਜੀਵਨ ਨੂੰ ਗੰਦਿਆਂ ਕੀਤਾ ਔਰ ਉਹਨੇ ਆਖਿਆ ਕਿ ਮੈਂ ਵੇਸਵਾ। ਆਪਾਂ ਹਜ਼ਾਰਾਂ ਔਗਣ ਕਰਕੇ ਗੁਰਮੁਖੋ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਆਪਾਂ ਮੰਨਣ ਨੂੰ ਤਿਆਰ ਨਹੀਂ। ਪਰ ਯਾਦ ਰੱਖਿਆ ਜੇ, ਅੱਗੋਂ ਦੇਖੇ ਪਿੱਛੋਂ ਦੇਖੇ ਤੋਈ ਤੇ ਕਾਂ ਛਪਾਵੇ। ਆਪਾਂ ਬੰਦਿਆਂ ਕੋਲੋਂ ਪਰਦਾ ਕਰ ਸਕਦੇ, ਪਰ ਪਰਮਾਤਮਾ ਕੋਲੋਂ ਨਹੀਂ ਜੀ ਹੋਣਾ। ਅੱਗੋਂ ਦੇਖੇ ਪਿੱਛੋਂ ਦੇਖੇ ਤੋਈ ਤੇ ਕਾਂ ਛਪਾਵੇ। ਅੱਗੋਂ ਪਿੱਛੋਂ ਨਿਗਾਹ ਮਾਰ ਲਿਆ, ਪਰ ਪਿਆਰਿਓ ਇਹਨੂੰ ਪਤਾ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਇਹਨੂੰ ਬੁਰੇ ਤੇ ਭਲੇ ਦਾ ਪਤਾ ਹੈ।